ਬੀਬੀ ਤੇ ਕੋਈ ایداں دے تے کچھ
میں کہیا ਜੀ، ਟੌਰ ਸ਼ੌਰ ਪੱਗ ਸ਼ੱਗ ਗੱਲਬਾਤ ਵੱਲ ਆ।
ਹਾਏ, ਟੌਰ ਸ਼ੌਰ ਪੱਗ ਸ਼ੱਗ ਗੱਲਬਾਤ ਵੱਲ ਆ।
ਵੱਲ ਆ। ਹਰ ਇੱਕ ਮਸਲੇ ਦਾ ਮੇਰੇ ਕੋਲ ਹੱਲ ਆ।
ਆਹਾ, ਵਾਹ ਵਾਹ।
ਪਰ ਮੇਰੇ ਦਿਲ ਵਿੱਚ ਇੱਕ ਹੁਣ ਸੱਲ ਆ। ਆਹਾ। ਬੇਗਮ ਮੈਨੂੰ ਕਹਿ ਦਿੰਦੀ, ਇਹਦੀ ਕਿਹੜੀ ਗੱਲ ਆ?
ارے واہ۔
ਯਾਨੀ ਮਤਲਬ ਇਹ ਆ ਕਿ ਉਹ ਆਪਣੇ ਵੱਲੋਂ ਘਰ ਦੇ ਵਿੱਚ ਆਇਨਸਟਾਈਨ ਬਣ ਕੇ ਬੈਠਾ ਤੇ ਉਹਨੂੰ ਦੁੱਖ ਇਹ ਆ ਕਿ ਯਾਰ, ਆਹ ਬੁੱਢੀ ਮੇਰੀ ਜਦੋਂ ਗੱਲ ਨਹੀਂ ਕਹਿੰਦੀ, ਇਹਦੀ ਕਿਹੜੀ ਗੱਲ ਆ ਬਈ? ਇਹ ਇੱਕ
ਪਾਰਟੀ ਨੇ ਟਿਕਟ ਦਿੱਤਾ, ਵੋਟਾਂ ਤੇ ਖਲੋਇਆ ਵਾਂ, ਹਲਕੇ ਚੋਂ ਤਿੰਨ ਵਾਰੀ ਚੇਅਰਮੈਨ ਹੋਇਆ ਵਾਂ।
ਆਹੋ ਯਾਰ।
ارے واہ یار۔
ਸਹੀ ਗੱਲ ਆ।
ਤੁਸੀਂ ਤਾਂ ਉੱਥੇ ਰਹੇ ਹੋ।
ਹਾਂ, ਬਿਲਕੁਲ।
ਵੈਰੀਆਂ ਨੂੰ ਅੱਗੇ ਲਾ ਕੇ ਦਿੱਤਾ ਮੈਂ ਦਬੱਲ ਆ। ਹਾਂ। ਬੇਗਮ ਮੈਨੂੰ ਕਹਿ ਦਿੰਦੀ, ਇਹਦੀ ਕਿਹੜੀ ਗੱਲ ਏ?
ਓ ਯਾਰ।
ਇਹ ਮਾੜੀ ਗੱਲ ਐ ਜੀ।
ਜ਼ਿਆਦਤੀ ਐ।
ਗੱਡੀ ਸ਼ੱਡੀ ਗਨ ਮੈਨ ਖਲ ਵੰਡਾ ਠੀਕ ਆ।
ਹਾਂ, ਮੈਂ ਆਪ ਦੇਖਿਆ ਆਪਣੀ ਅੱਖੀਂ, ਪੂਰਾ ਰੋਅਬ।
ਡੇਰੇ ਉੱਤੇ ਸੱਜਣਾਂ ਲਈ ਸ਼ੀਰਾ ਮੰਡਾ ਠੀਕ ਆ।
ਠੀਕ ਆ, ਹਾਂ।
ਸੱਜਣਾਂ ਨੂੰ ਆਪਾਂ ਵੀ ਖਵਾਈ ਦਾ ਦਬੱਲ ਆ।
ਹਾਂ।
ਬੇਗਮ ਮੈਨੂੰ ਕਹਿ ਦਿੰਦੀ, ਇਹਦੀ ਕਿਹੜੀ ਗੱਲ ਆ? ਉਲਮਾ ਕਰਾਮ ਵਿੱਚ, ਉਲਮਾ ਕਰਾਮ। ਸੱਸ ਨੇ ਵੀ ਮੇਰੇ ਘਰ ਲਾਏ ਹੋਏ ਡੇਰੇ ਨੇ।
ਹਾਂ, ਹਾਂ।
ਹਫ਼ਤੇ 'ਚ ਚਾਰ ਵਾਰੀ ਸਾਲੀਆਂ ਦੇ ਫੇਰੇ ਨੇ।
ਹਾਂ, ਹਾਂ।
ਸਾਲੇ ਮੇਰੇ ਆ ਕੇ ਰੋਜ਼ ਖਾਈ ਜਾਂਦੇ ਫਲ ਆ। ਬੇਗਮ ਮੈਨੂੰ ਕਹਿ ਦਿੰਦੀ, ਇਹਦੀ ਕਿਹੜੀ ਗੱਲ ਆ?
ਹਾਂ।
ਫੁੱਟੇ ਮੂੰਹ ਜੇ ਕਹਿ ਦਿੰਦੀ, ਉਹ ਮੈਂ ਕਿਹੜਾ ਫਟ ਜਾਨਾ।
ਵਾਹ ਵਾਹ।
ਘਟੀਆ ਜੇ ਆਖਦੀ ਤੇ ਮੈਂ ਕੋਈ ਘਟ ਜਾਨਾ। ਉਹ ਕਿਹੜਾ
ارے دوبارہ کہیے گا مکرر۔
ਫੁੱਟੇ ਮੂੰਹ ਜੇ ਕਹਿ ਦਿੰਦੀ, ਮੈਂ ਕਿਹੜਾ ਫਟ ਜਾਨਾ। ਘਟੀਆ ਜੇ ਆਖਦੀ ਤੇ ਮੈਂ ਕੋਈ ਘਟ ਜਾਨਾ। ਉਹ ਕਿਹੜਾ ਮੇਰੇ ਮੂੰਹ ਤੇ ਆਖਦੀ ਚਵਲ ਆ।
ਹਾਂ।
ਬੇਗਮ ਮੈਨੂੰ ਕਹਿ ਦਿੰਦੀ, ਇਹਦੀ ਕਿਹੜੀ ਗੱਲ ਆ?
ਹਾਂ।
ਬੇਗਮ ਮੈਨੂੰ ਕਹਿ ਦਿੰਦੀ, ਇਹਦੀ ਕਿਹੜੀ ਗੱਲ ਆ? MPA, MNA, ਮੈਂ ਇਕੱਲਾ ਕੋਈ ਨਹੀਂ ਭਾਈ, MPA, MNA।
ਸਾਨੂੰ ਉਹਦਾ ਮਜ਼ਾ ਲੈ ਲੈਣ ਦਿਓ ਜ਼ਰਾ। ਸਾਨੂੰ ਉਹਦਾ ਮਜ਼ਾ ਲੈ ਲੈਣ ਦਿਓ, ਠਹਿਰ ਜਾਓ ਜ਼ਰਾ।
ਕਹਿੰਦਾ, ਘਟੀਆ ਜੇ ਕਹਿੰਦੀ ਤੇ ਮੈਂ ਕਿਹੜਾ ਘਟ ਜਾਂਦਾ।
ਨਹੀਂ, ਕਹਿੰਦੀ ਫਿੱਟੇ ਮੂੰਹ ਜੇ ਕਹਿੰਦੀ ਤੇ ਮੈਂ ਕਿਹੜਾ ਫਟ ਜਾਨਾ। ਤੇ ਘਟੀਆ ਜੇ ਕਹਿੰਦੀ ਤੇ ਮੈਂ ਕਿਹੜਾ ਘਟ ਜਾਨਾ।
ارے واہ واہ۔
ਉਹ ਕਿਹੜਾ ਮੇਰੇ ਮੂੰਹ ਤੇ ਆਖਦੀ ਚਵਲ ਆ।
ਉਹ ਕਿਹੜਾ ਮੇਰੇ ਮੂੰਹ ਤੇ ਆਖਦੀ ਚਵਲ ਆ। ਚਵਲ ਤੇ ਨਹੀਂ ਨਾ ਕਹਿੰਦੀ। ਹਾਂ।
ਮੇਰੇ ਮੂੰਹ ਤੇ ਨਹੀਂ ਕਹਿੰਦੀ।
ਮੂੰਹ ਤੇ ਨਹੀਂ ਕਹਿੰਦੀ, ਹਾਂ।
ਐਡੀ ਵੀ ਨਹੀਂ ਗੱਲ ਰਹੀ, ਹੁਣ ਬੰਦਾ ਆਖਰ ਗੈਰਤਮੰਦ ਆਪਣੀ ਆਈ ਤੇ ਆ ਸਕਦਾ।
جی، جی۔
ਹਾਂ, ਸਹੀ।
ਐਡੀ ਵੀ ਨਹੀਂ ਗੱਲ ਰਹੀ, ਮਾਰ ਇੱਕ ਮੁੱਕੀ ਦੀ। ਉਂਜ ਜ਼ਰਾ ਬੇਗਮ ਅੱਗੇ ਧੌਣ ਨਹੀਂ ਨਾ ਚੁੱਕੀ ਦੀ। ਪਤਾ ਹੈ ਕਿ ਕਮਲੀ ਦਾ ਗੁੱਸਾ ਘੜੀ ਪਲ ਆ।
یار، کیا بات، بہت اچھے۔ اچھا، کی گھٹی ہوئی۔
ਐਮ ਫਿਲ ਕੀਤਾ।
ਹਾਂ ਜੀ।
ਐਮ ਫਿਲ ਕੀਤਾ।
ਐਮ ਫਿਲ ਕੀਤਾ।
ਮੇਰੀ ਤਾਲੀਮ ਆ ਨਾ।
ਹਾਂ।
ਔਰ ਇਹਦਾ ਇਸਤੇਮਾਲ ਵੇਖੋ ਤੁਸੀਂ।
ਹਾਂ।
ਐਮ ਫਿਲ ਕੀਤਾ, ਡਬਲ ਮੈਥ ਕੋਈ ਮਖੌਲ ਆ? ਐਮ ਫਿਲ ਕੀਤਾ, ਡਬਲ ਮੈਥ ਕੋਈ ਮਖੌਲ ਆ? ਆਹ ਬੱਚਿਆਂ ਦੇ ਪੈਂਪਰਾਂ ਦਾ ਹਿਸਾਬ ਮੇਰੇ ਕੋਲ ਆ।
ਪਤਾ مینوں ਘਰ ਕਿੰਨੇ ਦਰੀਆਂ ਕੰਬਲ ਆ।
ਹਾਏ।
ਬੇਗਮ ਮੈਨੂੰ ਫੇਰ ਕਹਿ ਦਿੰਦੀ, ਇਹਦੀ ਕਿਹੜੀ ਗੱਲ ਆ? ਈਦ ਸ਼ਬਰਾਤ ਹੋਵੇ, ਲੀੜਾ ਲੱਤਾ ਪਾਣਾ ਹੋਵੇ, ਮੰਗਣੀ ਦਾ ਦਿਨ ਹੋਵੇ, ਸ਼ਾਦੀ ਉੱਤੇ ਜਾਣਾ ਹੋਵੇ, ਬੱਚੇ ਜਦੋਂ ਆਖਦੇ ਨਾ, "اٹھ ابا ਚੱਲ ਆ," ਬੇਗਮ ਅੱਗੋਂ ਕਹਿ ਦਿੰਦੀ, ਇਹਦੀ ਕਿਹੜੀ ਗੱਲ ਆ?
ਵਾਹ, ਵਾਹ, ਵਾਹ।
ਹਾਂ, ਮੈਂ اک حساب لایا، تہاڈے اندر نا اک شرارتی جیہا بندہ وی ہیگا، ہلکا جیہا شرارتی جیہا۔
میرے اندر 101 ਬੰਦਾ ਜੀ۔ مختلف نوعیتاں نیں۔